ਰੇਹੜੀ ਲਗਾ ਲਈ ਰੋਡ ਤੇ, ਫਿਰ ਸੰਗ ਕਿੰਨੀ ਕੁ ਲੱਗਦੀ ਆ?
ਸੰਗ ਤਾਂ ਕਾਹਦੀ ਗੱਲ ਹੈ, ਸਾਡੀ ਮਿਹਨਤ ਵਾਲਾ ਆਪਣਾ ਕੰਮ ਹੈ। ਬਾਹਰ ਜਾ ਕੇ ਵੀ ਆਪਾਂ ਇਹੀ ਕੁਝ ਕਰਨਾ ਹੈ। ਇਹ ਤੋਂ ਵੀ ਮਾੜੇ ਹਾਲਾਤਾਂ 'ਚ ਰਹਿੰਦੇ ਆ ਬਾਹਰ ਨੌਜਵਾਨ।
ਘਰ ਦੇ ਵਿੱਚ ਵੀ ਆ ਰੇਹੜੀ ਲਗਾ ਲਈ ਰੋਡ ਤੇ।
ਨਹੀਂ, ਕਹਿੰਦੇ ਤਾਂ ਹੁਣ ਹੈਗੇ ਹੀ ਆ ਆਪਾਂ, ਪਰ ਇਗਨੋਰ ਕਰੀਦਾ ਕਿਉਂਕਿ ਆਪਾਂ ਆਪਦੀ ਮਿਹਨਤ ਦੀ ਹੈ ਕਿ ਮਿਹਨਤ ਦੀ ਖਾਣੀ ਹੈ ਤੇ ਮਿਹਨਤ ਹੀ ਕਰਨੀ। ਕੋਈ ਸ਼ਰਮ ਨਹੀਂ ਹੋਣੀ ਚਾਹੀਦੀ। ਤੁਸੀਂ ਜੌਬ ਵੀ ਕਰਦੇ ਹੋ, ਬਾਹਰ ਜਾ ਕੇ ਇਹ ਤੋਂ ਵੀ ਮਾੜਾ ਮਾੜਾ ਕੰਮ ਕਰਦੇ ਹੋ, ਉਸ 'ਚ ਕੋਈ ਸ਼ਰਮ ਨਹੀਂ ਤੇ ਫਿਰ ਇਹ 'ਚ ਕੋਈ ਸ਼ਰਮ ਹੈ। ਉਹਨਾਂ ਨੂੰ ਪ੍ਰਵਾਸੀਆਂ ਨੂੰ ਨਸ਼ੇ ਪੱਤੇ ਦੀ ਹੋਰ ਦੀ ਆਦਤ ਹੁੰਦੀ ਹੈ। ਅਸੀਂ ਵੀ ਵੀਡੀਓ ਦੇਖੀਆਂ ਕਿ ਤੰਬਾਕੂ ਲਾਉਂਦੇ ਲਾਉਂਦੇ ਉਹ ਸਰਵ ਕਰੀ ਜਾਂਦੇ ਆ, ਕਸਟਮਰ ਨੂੰ ਖਵਾਈ ਜਾਂਦੇ ਆ। ਪਰ ਸਾਡੇ ਕੋਲ ਪ੍ਰੋਪਰ ਸਿਸਟਮ ਹੈ, ਸਾਡੇ ਕੋਲ ਆਪਦੇ ਗਲਵਜ਼ ਹੈਗੇ ਆ, ਅਸੀਂ ਪ੍ਰੋਪਰ ਗਲਵਜ਼ ਪਾ ਕੇ ਹਾਈਜੀਨਿਕ ਕਸਟਮਰ ਨੂੰ ਆਰਡਰ ਲਗਾ ਕੇ ਦੇਈਦਾ।
ਇਹ ਪੰਜਾਬੀ ਹੈਗੇ ਆ, ਉਹਨਾਂ ਦੇ ਵਿੱਚ ਆਹ ਇੱਕ ਵੱਡੀ ਗੱਲ ਆ ਵੀ ਲੋਕ ਕੀ ਕਹਿਣਗੇ।
ਹਾਂ, ਲੋਕ ਕੀ
ਆਪ ਕਰਨਾ ਨਹੀਂ ਕੁਛ ਵੀ ਇਹ ਪਤਾ ਨਹੀਂ ਲੋਕ ਜਾਂ ਕਹਿਣ ਜਾਂ ਨਾ ਕਹਿਣ, ਆਪਣੀ ਕਹਿੰਦੇ ਵੀ ਲੋਕ ਪਤਾ ਨਹੀਂ ਕਹਿਣਗੇ। ਤੁਹਾਨੂੰ ਕਦੇ ਹੋਇਆ ਕਦੇ ਕਹੇ ਕਿ ਲੋਕ ਕੀ ਕਹਿਣਗੇ?
ਨਹੀਂ, ਸ਼ੁਰੂ ਸ਼ੁਰੂ ਤੇ ਤਾਂ ਸਾਨੂੰ ਹੋਇਆ ਵੀ ਸੀ ਕਿ ਲੋਕ ਕੀ ਕਹਿਣਗੇ ਜਾਂ ਕਿਵੇਂ ਆ, ਪਰ ਜਦੋਂ ਅਸੀਂ ਆਪਦੀ ਜੌਬ ਦਾ ਹਾਲਾਤ ਦੇਖਿਆ ਕਿ ਸਾਨੂੰ ਪੇਮੈਂਟ ਨਹੀਂ ਬਣਦੀ ਹੋਰ ਹੈ, ਫਿਰ ਅਸੀਂ ਇਹ ਚੀਜ਼ਾਂ ਨੂੰ ਇਗਨੋਰ ਕਰਕੇ ਇੱਥੇ ਇਨਵੈਸਟਮੈਂਟ ਕਰ ਲਾ ਲਓ ਕਿ ਸਾਡੇ ਕੋਲ ਕੋਈ ਵੀ ਕਸਟਮਰ ਆਉਂਦਾ, ਹੱਸ ਖੇਡ ਕੇ ਪੰਜਾਬੀ 'ਚ ਗੱਲ ਕਰਦਾ ਹੈ, ਉਹਨਾਂ ਨੂੰ ਖੁਸ਼ੀ ਹੁੰਦੀ ਹੈ ਕਿ ਆਪਣਾ ਪੰਜਾਬੀ ਭਾਈਚਾਰੇ ਨੇ ਕਿਸੇ ਲਾਇਆ, ਕਿਉਂਕਿ ਪ੍ਰਵਾਸੀਆਂ ਦਾ ਆਪਣਾ ਮੇਨ ਲਾ ਲਈਏ ਕਿ ਉਹਨਾਂ ਦਾ ਹੁਣ ਮਾਰਕੀਟ ਤੇ 80-90% ਕਬਜ਼ਾ ਹੈਗਾ ਕਿ ਆਪਣੇ ਬੰਦੇ ਕੁਛ ਸ਼ਰਮ ਕਰਦੇ ਆ, ਕੁਛ ਇਹ ਦੇਖਦੇ ਆ ਕਿ ਰਿਸ਼ਤੇਦਾਰੀਆਂ ਜਾਂ ਹੋਰ ਜਾਂ ਗਵਾਂਢੀ ਜਾਂ ਕੋਈ ਬਾਕੀ ਕੀ ਬੋਲਣਗੇ ਉਹਨਾਂ ਨੂੰ। ਹਾਂ, ਬਾਹਰ ਜਾਣ ਦੀ ਗੱਲ ਰਹੀ ਤਾਂ ਸਾਡੇ ਨਾਲ ਦੇ ਬਹੁਤ ਗਏ ਆ ਬਾਹਰ। ਅਸੀਂ ਵੀ ਪਹਿਲਾਂ ਸੋਚਿਆ ਸੀ ਕਿ ਬਾਹਰ ਜਾ ਕੇ ਚੱਲ ਥੋੜੀ ਇਨਵੈਸਟਮੈਂਟ ਕਰੀਏ ਜਾਂ ਹੋਰ ਕਰੀਏ, ਪਰ ਉਸ ਤੋਂ ਬਾਅਦ ਅਸੀਂ ਜਦੋਂ ਬਾਹਰ ਦੇ ਹਾਲਾਤ ਦੇਖੇ ਕਿ ਇਦੋਂ ਵੀ ਮਾੜਾ ਕੰਮ ਕਰਨਾ ਪੈ ਰਿਹਾ ਜਾਂ ਮਾੜੇ ਹਾਲਾਤਾਂ 'ਚ ਰਹਿਣਾ ਪੈ ਰਿਹਾ ਤੇ ਦੁਖੀ ਹੁੰਦਾ ਘਰੇ, ਘਰ ਤੋਂ ਬੰਦਾ ਦੂਰ ਹੁੰਦਾ, ਉਸ ਤੋਂ ਬਾਅਦ ਅਸੀਂ ਇਹ ਸੋਚਿਆ ਕਿ ਅਸੀਂ ਆਪਦਾ ਇੱਥੇ ਕੁਝ ਕਰ
ਜੀ। ਤੁਸੀਂ ਜੁੜ ਚੁੱਕੇ ਹੋ Sartar News ਚੈਨਲ ਦੇ ਨਾਲ ਤੇ ਮੈਂ ਸਰੋਵਰ ਰਾਏ ਖੰਨਾ। ਦੋਸਤੋ, ਅਕਸਰ ਹੀ ਤੁਹਾਨੂੰ ਜਿਹੜੀਆਂ ਅਸੀਂ ਵੀਡੀਓ ਕਰਦੇ ਰਹਿੰਦੇ ਹਾਂ, ਤੁਹਾਡੇ ਤੱਕ ਪਹੁੰਚਦੀਆਂ ਕਰਦੇ, ਜਿਹੜੇ ਕਿ ਪੰਜਾਬੀ ਵੀਰ ਹੈਗੇ ਆ ਉਹਨਾਂ ਨੂੰ ਪ੍ਰਮੋਟ ਕਰਦੇ ਆ, ਪ੍ਰਮੋਸ਼ਨ ਕਰਦੇ ਆ, ਜਿਹੜੇ ਕਿ ਲੋਕ ਕਹਿੰਦੇ ਆ ਛੋਟਾ ਕੰਮ ਆ, ਵੱਡਾ ਕੰਮ ਆ, ਇਹਦੇ ਵਿੱਚ ਫਰਕ ਦੇਖਦੇ ਹੈਗੇ ਆ ਤੇ ਪੰਜਾਬੀ ਭਰਾ ਛੋਟੇ ਵੱਡੇ ਕੰਮਾਂ ਨੂੰ ਨਜ਼ਰੀਏ ਨਾਲ ਦੇਖਦੇ ਆ। ਤੇ ਜਿਵੇਂ ਕਿ ਜਿਹੜੇ ਕਿ ਪ੍ਰਵਾਸੀ ਲੋਕ ਹੈਗੇ ਆ, ਜਿਵੇਂ ਕਿ ਰੇਹੜੀਆਂ ਫੜੀਆਂ ਜਾਂ ਦੁਕਾਨਾਂ, ਛੋਟੀਆਂ ਦੁਕਾਨਾਂ ਵਗੈਰਾ, ਅੱਜ ਆਪਾਂ ਗੱਲ ਕਰ ਲਈਏ ਤਾਂ ਚਾਹ ਦੀ ਰੇਹੜੀ ਜਾਂ ਗੋਲ ਗੱਪਿਆਂ ਦੀ ਰੇਹੜੀ ਜਾਂ ਫਾਸਟ ਫੂਡ ਦੀ ਰੇਹੜੀ ਜਾਂ ਪ੍ਰਵਾਸੀਆਂ ਨੇ ਇਸ ਕੰਮਾਂ ਤੇ ਕਬਜ਼ਾ ਕਰ ਲਿੱਤਾ ਗਿਆ। ਤੇ ਇੱਕ ਸਾਡੇ ਪੰਜਾਬੀ ਭਰਾ ਹੈਗਾ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਸਿਰ ਤੇ ਦਸਤਾਰ ਸਜਾਈ ਹੋਈ ਆ, ਸਿੰਘ ਸਜੇ ਹੋਏ ਆ। ਵੀਰ ਜੀ ਨੇ ਕੰਮ ਮਿਹਨਤ ਨਾਲ ਕੀਤਾ ਹੋਇਆ। ਇੱਥੇ ਜਿਹੜਾ ਪੀਜ਼ੇ ਦੀ ਜਿਹੜੀ ਰੇਹੜੀ ਲਗਾਈ ਹੋਈ ਆ, ਉਹਨਾਂ ਨੂੰ ਕੋਈ ਸੰਗ ਸ਼ਰਮ ਨਹੀਂ ਹੈਗੀ, ਸੰਗ ਸ਼ਰਮ ਉਤਾਰ ਕੇ ਉਹਨਾਂ ਨੇ ਇੱਥੇ ਕੰਮ ਕੀਤਾ ਹੈਗਾ। ਆਪਾਂ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ, ਜਿਹੜੇ ਅੱਜ ਕੱਲ੍ਹ ਜਿਹੜੇ ਪੰਜਾਬੀ ਨੌਜਵਾਨ ਹੈਗੇ ਆ, ਦੇਸ਼ਾਂ ਨੂੰ ਰੁਖ ਕਰ ਰਹੇ ਆ, ਵਿਦੇਸ਼ਾਂ ਵੱਲ ਜਾ ਰਹੇ ਆ, ਵੀਰ ਨੂੰ ਪੁੱਛਦੇ ਹਾਂ ਵੀ ਖਿਆਲ ਕਿਵੇਂ ਆਉਂਦਾ ਫਿਰ। ਵੀਰ ਜੀ, ਕੀ ਨਾਮ ਕੀ ਤੁਹਾਡਾ?
ਮਨਪ੍ਰੀਤ ਜੀ।
ਮਨਪ੍ਰੀਤ ਸਿੰਘ ਜੀ, ਰੇਹੜੀ ਲਗਾ ਲਈ ਰੋਡ ਤੇ, ਫਿਰ ਸੰਗ ਕਿੰਨੀ ਕੁ ਲੱਗਦੀ ਆ?
ਸੰਗ ਤਾਂ ਕਾਹਦੀ ਗੱਲ ਹੈ, ਸਾਡੀ ਮਿਹਨਤ ਵਾਲਾ ਆਪਣਾ ਕੰਮ ਹੈ। ਬਾਹਰ ਜਾ ਕੇ ਵੀ ਆਪਾਂ ਇਹੀ ਕੁਝ ਕਰਨਾ ਹੈ। ਇਹ ਤੋਂ ਵੀ ਮਾੜੇ ਹਾਲਾਤਾਂ 'ਚ ਰਹਿੰਦੇ ਆ ਬਾਹਰ ਨੌਜਵਾਨ ਆਪਣੇ, ਤੇ ਉਦੋਂ ਵਧੀਆ ਇੱਥੇ ਉਹੀ ਇਨਵੈਸਟਮੈਂਟ ਆਪਣੀ ਇੱਥੇ ਕਰਕੇ ਕੰਮ ਕੀਤਾ ਜਾਵੇ ਤਾਂ ਮੇਰੇ ਹਿਸਾਬ ਨਾਲ ਤਾਂ ਬਹੁਤ ਵਧੀਆ ਜੀ।
ਹਾਂ, ਕਦੇ ਤੁਹਾਨੂੰ ਨਹੀਂ ਖਿਆਲ ਆਇਆ ਫਿਰ ਵੀ ਆਪਾਂ ਵੀ ਬਾਹਰ ਨੂੰ ਉਡਾਰੀ ਮਾਰ ਗਏ? ਇੰਨੇ ਪੰਜਾਬ ਦੇ ਜਿਹੜੇ ਨੌਜਵਾਨ ਬਾਹਰ ਜਾ ਰਹੇ ਆ ਤੇ ਤੁਸੀਂ ਰੋਡ ਦੇ ਉੱਤੇ ਰੇਹੜੀ ਲਗਾ ਲਈ, ਤੇ ਹੋਰਾਂ ਨੇ ਕਿਸੇ ਨੇ ਰਿਸ਼ਤੇਦਾਰ ਜਾਂ ਭੈਣ ਭਾਈ ਜਿਹੜੇ ਆਪਣੇ ਨਾਲ ਪੜ੍ਹੇ ਹੁੰਦੇ ਆ, ਉਹ ਕਦੇ ਮਿਲੇ ਆਉਂਦੇ ਜਾਂਦੇ ਹੋਣਗੇ ਵੀ ਹਾਂ ਵੀ ਰੇਹੜੀ ਲਾ ਲਈ, ਕਦੇ ਕਿਹਾ ਉਹਨਾਂ ਨੇ?
ਨਹੀਂ, ਕਹਿੰਦੇ ਤਾਂ ਹੁਣ ਬਹੁਤ ਆ, ਹੁਣ ਬਸ ਆਪਾਂ ਇਸ ਗੱਲ ਧਿਆਨ ਨਹੀਂ ਦਿੰਦੇ ਕਿ ਕਿਉਂਕਿ ਆਪਣੀ ਮਿਹਨਤ ਹੈ ਤੇ ਆਪਣੇ ਆਪ ਮਿਹਨਤ ਤੇ ਹੱਥ ਦਾ ਖਾਣਾ ਹੈ। ਤੇ ਇਸ ਗੱਲ ਲਈ ਆਪਾਂ ਚਾਹੁੰਦੇ। ਬਾਕੀ ਹਾਂ, ਬਾਹਰ ਜਾਣ ਦੀ ਗੱਲ ਰਹੀ ਤਾਂ ਸਾਡੇ ਨਾਲ ਦੇ ਬਹੁਤ ਗਏ ਆ ਬਾਹਰ। ਅਸੀਂ ਵੀ ਪਹਿਲਾਂ ਸੋਚਿਆ ਸੀ ਕਿ ਬਾਹਰ ਜਾ ਕੇ ਚੱਲ ਥੋੜੀ ਇਨਵੈਸਟਮੈਂਟ ਕਰੀਏ ਜਾਂ ਹੋਰ ਕਰੀਏ, ਪਰ ਉਸ ਤੋਂ ਬਾਅਦ ਅਸੀਂ ਜਦੋਂ ਬਾਹਰ ਦੇ ਹਾਲਾਤ ਦੇਖੇ ਕਿ ਇਦੋਂ ਵੀ ਮਾੜਾ ਕੰਮ ਕਰਨਾ ਪੈ ਰਿਹਾ ਜਾਂ ਮਾੜੇ ਹਾਲਾਤਾਂ 'ਚ ਰਹਿਣਾ ਪੈ ਰਿਹਾ ਤੇ ਦੁਖੀ ਹੁੰਦਾ ਘਰੇ, ਘਰ ਤੋਂ ਬੰਦਾ ਦੂਰ ਹੁੰਦਾ, ਉਦੋਂ ਵਧੀਆ ਅਸੀਂ ਇਹ ਸੋਚਿਆ ਕਿ ਅਸੀਂ ਆਪਦਾ ਇੱਥੇ ਕੁਝ ਕਰ।
ਜੀ, ਜੇ ਆਪਾਂ ਗੱਲ ਕਰ ਲਈਏ, ਜਿਹੜੇ ਪੰਜਾਬੀ ਭਰਾ ਆਉਂਦੇ ਹੋਣਗੇ ਇੱਥੇ, ਸਰਦਾਰ ਐ, ਪੱਗ ਬੰਨੀ ਆ, ਸੋਹਣੇ ਸੁਨੱਖੇ ਆ ਹਨਾ, ਤੇ ਆਉਂਦੇ ਹੋਣਗੇ ਤੇ ਫਿਰ ਪੰਜਾਬੀ ਦੇ ਵਿੱਚ ਹੀ ਗੱਲ ਕਰਦੇ ਹੋਣਗੇ ਤੁਹਾਡੇ ਨਾਲ।
ਹਾਂਜੀ।
ਅਗਰ ਇੱਥੇ ਇਸੇ ਜਗ੍ਹਾ ਤੇ ਰੇਹੜੀ ਕਿਸੇ ਪ੍ਰਵਾਸੀ ਦੀ ਰੇਹੜੀ ਹੁੰਦੀ ਤਾਂ ਉਹੀ ਸਰਦਾਰ ਭਾਈਚਾਰਾ ਹੁੰਦਾ ਜਿਹੜਾ ਆਪਣਾ, ਉਹਨਾਂ ਨੇ ਉਹਨਾਂ ਨਾਲ ਹਿੰਦੀ 'ਚ ਗੱਲ ਕਰਨੀ।
ਹਿੰਦੀ 'ਚ।
ਲੱਗਦਾ ਨਹੀਂ ਵੀ ਜਿਹੜੀ ਭਾਸ਼ਾ ਨੂੰ ਵੀ ਜਿਹੜਾ ਇਫੈਕਟ ਪੈਂਦਾ ਹੈਗਾ?
ਹਾਂ, ਪੈਂਦਾ ਸਰ ਜੀ। ਹੁਣ ਤੁਸੀਂ ਐਂ ਲਾ ਲਓ ਕਿ ਸਾਡੇ ਕੋਲ ਕੋਈ ਵੀ ਕਸਟਮਰ ਆਉਂਦਾ, ਹੱਸ ਖੇਡ ਕੇ ਪੰਜਾਬੀ 'ਚ ਗੱਲ ਕਰਦਾ ਹੈ, ਉਹਨਾਂ ਨੂੰ ਖੁਸ਼ੀ ਹੁੰਦੀ ਹੈ ਕਿ ਆਪਣਾ ਪੰਜਾਬੀ ਭਾਈਚਾਰੇ ਨੇ ਕਿਸੇ ਲਾਇਆ, ਕਿਉਂਕਿ ਪ੍ਰਵਾਸੀਆਂ ਦਾ ਆਪਣਾ ਮੇਨ ਲਾ ਲਈਏ ਕਿ ਉਹਨਾਂ ਦਾ ਹੁਣ ਮਾਰਕੀਟ ਤੇ 80-90% ਕਬਜ਼ਾ ਹੈਗਾ ਕਿ ਆਪਣੇ ਬੰਦੇ ਕੁਛ ਸ਼ਰਮ ਕਰਦੇ ਆ, ਕੁਛ ਇਹ ਦੇਖਦੇ ਆ ਕਿ ਰਿਸ਼ਤੇਦਾਰੀਆਂ ਜਾਂ ਹੋਰ ਜਾਂ ਗਵਾਂਢੀ ਜਾਂ ਕੋਈ ਬਾਕੀ ਕੀ ਬੋਲਣਗੇ ਉਹਨਾਂ ਨੂੰ।
ਤੁਸੀਂ ਰਿਸ਼ਤੇਦਾਰ ਗੁਆਂਢੀਆਂ ਦੀ ਗੱਲ ਕੀਤੀ, ਤੁਹਾਡੇ ਕੋਈ ਹੈਗਾ ਕੋਈ ਇਹੋ ਜਿਹਾ ਕਿਹਾ ਹੈਗਾ ਘਰ ਦੇ ਵਿੱਚ ਵੀ ਆਹ ਰੇਹੜੀ ਲਾ ਲਈ ਰੋਡ ਤੇ?
ਨਹੀਂ, ਕਹਿੰਦੇ ਤਾਂ ਹੁਣ ਹੈਗੇ ਹੀ ਆਪਾਂ, ਪਰ ਇਗਨੋਰ ਕਰੀਦਾ ਕਿਉਂਕਿ ਆਪਾਂ ਆਪਦੀ ਮਿਹਨਤ ਦੀ ਹੈ ਕਿ ਮਿਹਨਤ ਦੀ ਖਾਣੀ ਹੈ ਤੇ ਮਿਹਨਤ ਦੀ ਕਰਨੀ।
ਖਿਆਲ ਕਿਵੇਂ ਆਇਆ ਫਿਰ ਵੀ ਆਪਾਂ ਆਹ ਕੰਮ ਕਰ ਲਈਏ?
ਸਾਨੂੰ 8 ਸਾਲ ਹੋ ਗਏ ਜੀ ਇਸ ਲਾਈਨ 'ਚ ਜੌਬ ਕਰਦੇ ਨੂੰ ਹੁਣ, ਤੇ ਚੰਗੀ ਤਰ੍ਹਾਂ ਸਾਨੂੰ ਪਤਾ ਹੀ ਸੀ ਇਸ ਚੀਜ਼ ਦੇ ਬਾਰੇ, ਤੇ ਅਸੀਂ ਸੋਚਿਆ, ਕਦੋਂ ਦਾ ਸੋਚਿਆ ਸੀ ਕਿ ਕੁਝ ਕਰੀਏ, ਪਰ ਜਿਹੜਾ ਰੈਸਟੋਰੈਂਟ ਜਾਂ ਹੋਰ ਆ ਉਸ ਤੇ ਇਨਵੈਸਟਮੈਂਟ ਜ਼ਿਆਦਾ ਹੈ ਤੇ ਇੰਨਾ ਨਹੀਂ ਸੀਗਾ, ਫਿਰ ਅਸੀਂ ਆਹ ਛੋਟਾ ਆਪਦਾ ਤੋਂ ਕਰ ਲਿਆ ਜੀ।
ਚੰਗਾ ਲੱਗਦਾ ਕੰਮ ਕਰਨਾ?
ਬਹੁਤ ਵਧੀਆ ਜੀ, ਬਹੁਤ ਵਧੀਆ। ਕਸਟਮਰ ਸਾਡੇ ਕੋਲ ਆਉਂਦੇ ਆ, ਫੀਡਬੈਕ ਚੰਗਾ ਮਿਲਦਾ ਸਾਨੂੰ ਕਸਟਮਰ ਦਾ।
ਇੱਕ ਇੱਕ ਗੱਲ ਹੈਗੀ ਆ, ਜਿਹੜੇ ਪੰਜਾਬੀ ਹੈਗੇ ਆ ਉਹਨਾਂ ਦੇ ਵਿੱਚ ਆਪ ਇੱਕ ਬੜੀ ਗੱਲ ਆ ਵੀ ਲੋਕ ਕੀ ਕਹਿਣਗੇ।
ਹਾਂ, ਲੋਕ
ਆਪ ਕਰਨਾ ਨਹੀਂ ਕੁਛ ਵੀ ਇਹ ਪਤਾ ਨਹੀਂ ਲੋਕ ਜਾਂ ਕਹਿਣ ਜਾਂ ਨਾ ਕਹਿਣ, ਆਪਣੀ ਕਹਿੰਦੇ ਵੀ ਲੋਕ ਪਤਾ ਨਹੀਂ ਕਹਿਣਗੇ। ਤੁਹਾਨੂੰ ਕਦੇ ਹੋਇਆ ਕਦੇ ਕਿਹਾ ਹੈ ਕਿ ਲੋਕ ਕੀ ਕਹਿਣਗੇ?
ਨਹੀਂ, ਸ਼ੁਰੂ ਸ਼ੁਰੂ 'ਤੇ ਤਾਂ ਸਾਨੂੰ ਹੋਇਆ ਵੀ ਸੀ ਕਿ ਲੋਕ ਕੀ ਕਹਿਣਗੇ ਜਾਂ ਕਿਵੇਂ ਆ, ਪਰ ਜਦੋਂ ਅਸੀਂ ਆਪਦੀ ਜੌਬ ਦਾ ਹਾਲਾਤ ਦੇਖਿਆ ਕਿ ਸਾਨੂੰ ਪੇਮੈਂਟ ਨਹੀਂ ਬਣਦੀ ਹੋਰ ਹੈ, ਫਿਰ ਅਸੀਂ ਇਹ ਚੀਜ਼ਾਂ ਨੂੰ ਇਗਨੋਰ ਕਰਕੇ ਇੱਥੇ ਇਨਵੈਸਟਮੈਂਟ ਕਰ।
ਕਿੰਨਾ ਕੁ ਕਮਾ ਲੈਂਦੇ ਫਿਰ ਤੁਸੀਂ ਇੱਥੇ?
ਇੱਥੇ ਹੁਣ ਸਾਡੀ ਐ ਦਿਹਾੜੀ ਵਧੀਆ ਪੈ ਜਾਂਦੀ ਆ, ਤਾਂ ਸੇਲ ਵਧੀਆ ਹੋ ਜਾਂਦੀ ਹੈ, ਕਸਟਮਰ ਫੀਡਬੈਕ ਸਾਡਾ ਵਧੀਆ, ਪਲੱਸ ਜਿਹੜਾ ਇੱਕ ਵਾਰੀ ਖਾਂਦਾ ਸਾਡੇ ਕੋਲ ਦੁਬਾਰਾ ਜ਼ਰੂਰ ਆਉਂਦਾ।
ਜਿਵੇਂ ਹੁਣ ਤੁਸੀਂ ਉੱਥੇ ਦੱਸਿਆ ਵੀ ਪਹਿਲਾਂ ਨੌਕਰੀ ਕਰਦੇ ਸੀ, ਹੁਣ ਇੱਥੇ ਮਾਲਕ ਹੈ, ਮਾਲਕ ਹੋਣਾ ਕਿੰਨਾ ਵਧੀਆ ਲੱਗਦਾ ਤੁਹਾਨੂੰ?
ਨੌਕਰੀ। ਬਹੁਤ ਵਧੀਆ ਜੀ। ਹੁਣ ਅਸੀਂ ਆਪਦੇ ਆਪ ਰਾਜੇ ਆ, ਅਸੀਂ ਜੋ ਚਾਹੀਏ ਉਹ ਬਣਾ ਸਕਦੇ ਆ, ਲੋਕਾਂ ਨੂੰ ਖਵਾ ਸਕਦੇ ਆ। ਬਲਕਿ ਅਸੀਂ ਜਦੋਂ ਜੌਬ ਕੀਤੀ ਹੈ, ਅਸੀਂ ਲੋਕਾਂ ਨੂੰ ਅਸੀਂ ਕਹਿ ਨਹੀਂ ਸਕਦੇ ਕਿ ਅਸੀਂ ਵਧੀਆ ਖਵਾਇਆ, ਸਾਨੂੰ ਤਾਂ ਜਿਵੇਂ ਸਾਨੂੰ ਪਿੱਛੋਂ ਆਉਂਦਾ ਸੀ ਉਵੇਂ ਹੀ ਖਵਾਉਣਾ, ਪਰ ਇੱਥੇ ਅਸੀਂ ਆਦਾ ਫਰੈਸ਼ ਬਣਾਉਂਦੇ ਹਾਂ ਤੇ ਫਰੈਸ਼ ਖਵਾਉਂਦੇ ਹਾਂ।
ਬਹੁਤ ਸਾਰੀਆਂ ਵੀਡੀਓ ਵੀ ਵਾਇਰਲ ਹੁੰਦੀਆਂ ਨੇ ਕਿ ਪ੍ਰਵਾਸੀਆਂ ਤੋਂ ਲੋਕ ਚੀਜ਼ਾਂ ਖਰੀਦਦੇ ਆ, ਆਪਾਂ ਵੀ ਦੇਖਦੇ ਸੋਸ਼ਲ ਮੀਡੀਆ ਤੇ ਬੜੀਆਂ ਤੰਬਾਕੂ ਦੀਆਂ ਵੀਡੀਓ ਵਾਇਰਲ ਹੁੰਦੀਆਂ ਹਨਾ, ਕਾਫੀ ਸਮਾਂ ਦੇਖਦੇ ਹਾਂ ਆਪਾਂ ਤੇ ਤੁਹਾਡੇ ਕੋਲੇ ਤਾਂ ਪਰ ਵਧੀਆ ਸਾਫ਼ ਸੁਥਰੇ ਆਉਂਦੇ ਹੋਣਗੇ, ਇਹ ਵੀ ਗੱਲ ਕਰਦੇ ਹੋਣਗੇ।
ਹਾਂ, ਹਾਂਜੀ ਹਾਂਜੀ, ਹੁਣ ਆਪਣਾ ਤਾਂ ਇਹ ਨਸ਼ੇ ਪੱਤੇ ਤੋਂ ਤਾਂ ਆਪਾਂ ਵੈਸੇ ਹੀ ਦੂਰ ਹੈ। ਤੇ ਦੂਜੀ ਗੱਲ ਉਹ ਹਾਂ, ਉਹ ਕਹਿ ਦਿੰਦੇ ਆ ਕਿ ਬਈ ਆ ਉਹਨਾਂ ਨੂੰ ਪ੍ਰਵਾਸੀਆਂ ਨੂੰ ਨਸ਼ੇ ਪੱਤੇ ਦੀ ਹੋਰ ਦੀ ਆਦਤ ਹੁੰਦੀ ਹੈ। ਅਸੀਂ ਵੀ ਵੀਡੀਓ ਦੇਖੀਆਂ ਕਿ ਤੰਬਾਕੂ ਲਾਉਂਦੇ ਲਾਉਂਦੇ ਉਹ ਸਰਵ ਕਰੀ ਜਾਂਦੇ ਆ, ਕਸਟਮਰ ਨੂੰ ਖਵਾਈ ਜਾਂਦੇ ਆ। ਪਰ ਸਾਡੇ ਕੋਲ ਪ੍ਰੋਪਰ ਸਿਸਟਮ ਆ, ਸਾਡੇ ਕੋਲ ਆਪਦੇ ਗਲਵਜ਼ ਹੈਗੇ ਆ, ਅਸੀਂ ਪ੍ਰੋਪਰ ਗਲਵਜ਼ ਪਾ ਕੇ ਹਾਈਜੀਨਿਕ ਕਸਟਮਰ ਨੂੰ ਆਰਡਰ ਲਗਾ ਕੇ ਦੇਈਦਾ।
ਨੌਜਵਾਨ ਪੀੜ੍ਹੀ ਨੂੰ ਕੀ ਕਹੋਗੇ ਜਿਹੜੇ ਲੋਕ ਸੰਗ ਸ਼ਰਮ ਮੰਨਦੇ ਆ ਵੀ ਮੰਨਣੀ ਚਾਹੀਦੀ ਜਾਂ ਨਹੀਂ ਮੰਨਣੀ ਚਾਹੀਦੀ?
ਨਹੀਂ ਮੰਨਣੀ ਚਾਹੀਦੀ। ਆਪਦੇ ਆਪਦੇ ਹੱਥੀਂ ਖਾਣ ਨੂੰ ਕੋਈ ਸ਼ਰਮ ਨਹੀਂ ਹੋਣੀ ਚਾਹੀਦੀ। ਤੁਸੀਂ ਜੌਬ ਵੀ ਕਰਦੇ ਹੋ, ਬਾਹਰ ਜਾ ਕੇ ਇਹ ਤੋਂ ਵੀ ਮਾੜਾ ਮਾੜਾ ਕੰਮ ਕਰਦੇ ਹੋ, ਉਹ ਉਸ 'ਚ ਕੋਈ ਸ਼ਰਮ ਨਹੀਂ ਤੇ ਫਿਰ ਇਹ 'ਚ ਕੋਈ ਸ਼ਰਮ ਹੈ?
ਕੰਮਾਂ ਦੇ ਵਿੱਚ ਵੀ ਬੜਾ ਦੇਖਿਆ ਜਾਂਦਾ ਵੀ ਇਹ ਛੋਟਾ ਕੰਮ ਹੈ, ਇਹ ਵੱਡਾ ਕੰਮ ਹੈ, ਹਨਾ? ਛੋਟਾ ਵੱਡਾ ਕੰਮ ਹੁੰਦਾ ਕੋਈ?
ਨਹੀਂ, ਕੋਈ ਛੋਟਾ ਵੱਡਾ ਨਹੀਂ ਹੁੰਦਾ। ਹੁਣ ਤੁਸੀਂ ਐਂ ਲਾ ਲਓ ਕਿ ਮੈਂ ਵੀ ITI ਕਰ ਰੱਖੀ ਹੈ, ਠੀਕ ਹੈ, ਉਹ ਤੋਂ ਬਾਅਦ ਵੀ ਮੈਨੂੰ ਕੋਈ ਜੌਬ ਨਹੀਂ ਮਿਲੀ ਕੋਈ ਚੱਜ ਦੀ, ਇਹਨੂੰ ਰੈਸਟੋਰੈਂਟ ਨੂੰ ਛੱਡ ਕੇ। ਹੁਣ ਇੱਥੇ ਮੈਂ ਜੌਬ ਕੀਤੀ, ਇਸ 'ਚ ਵੀ ਕੋਈ ਸੈਟੀਸਫਾਈ ਸੈਲਰੀ ਨਹੀਂ ਮਿਲਦੀ ਸੀ। ਪਰ ਮੈਂ ਇਹ ਮੰਨਦਾ ਕਿ ਬਾਈ ਪੜ੍ਹਾਈਆਂ ਨਾਲੋਂ ਸਿਰਫ ਜਨਰਲ ਨੌਲੇਜ ਦਾ ਕੰਮ ਦਿੰਦੀ ਹੈ, ਪਰ ਜਿਹੜਾ ਆਪਦੇ ਹੱਥ ਦਾ ਹੁਨਰ ਹੈ ਉਹ ਨਹੀਂ ਆਪਣਾ ਕੋਈ ਖੋ ਸਕਦਾ ਤੇ ਕੋਈ ਕਿਤੇ ਜਾ ਸਕਦਾ।
ਜੀ, ਤੁਸੀਂ ਸੁਣ ਚੁੱਕੇ ਹੋ ਮੇਰੇ ਵੀਰ ਕੋਲੋਂ, ਦੋਸਤ ਕੋਲੋਂ, ਇਹਨਾਂ ਨੇ ਕਿਹਾ ਜਿਹੜੀ ਪੰਜਾਬੀ ਭਰਾ ਉਹਨਾਂ ਦਾ ਸਾਥ ਦੇਣਾ ਚਾਹੀਦਾ, ਕਿਉਂਕਿ ਜੇ ਤੁਸੀਂ ਉਹਨਾਂ ਦਾ ਸਾਥ ਦਿਓਗੇ, ਤੁਸੀਂ ਦੇਖੋ ਜੇ ਪੰਜਾਬੀਆਂ ਦਾ ਸਾਥ ਦੇਵਾਂਗੇ ਤਾਂ ਤੁਸੀਂ ਇਹਨਾਂ ਨੂੰ ਪ੍ਰਮੋਟ ਕਰਿਆ ਕਰੋ। ਇਹਨਾਂ ਦੀਆਂ ਰੇਹੜੀਆਂ ਤੇ ਦੁਕਾਨਾਂ ਤੇ ਜਦੋਂ ਆ ਕੇ ਤੁਸੀਂ ਖਾਓਗੇ ਤਾਂ ਤੁਹਾਨੂੰ ਅੱਛਾ ਵੀ ਲੱਗੇਗਾ। ਤੁਹਾਨੂੰ ਜਿਵੇਂ ਪ੍ਰਵਾਸੀਆਂ ਦੀ ਆਪਾਂ ਗੱਲ ਕਰਦੇ ਆ, ਜਿਹੜੀਆਂ ਵੀਡੀਓ ਵਾਇਰਲ ਹੁੰਦੀਆਂ ਤੁਸੀਂ ਦੇਖਦੇ ਹੋ, ਉਹਨਾਂ ਦੇ ਹੱਥਾਂ ਦੇ ਵਿੱਚ ਤੰਬਾਕੂ ਹੁੰਦਾ। ਤੁਹਾਨੂੰ ਚਾਹੇ ਆਪਾਂ ਫਰੂਟ ਦੀ ਗੱਲ ਕੀਤੀ ਜਾਵੇ ਤਾਂ ਫਰੂਟ ਦੇ ਵਿੱਚ ਵੀ ਤੁਹਾਨੂੰ ਜੇ ਆਪਾਂ ਤੁਹਾਨੂੰ ਉਹ ਚੱਕ ਕੇ ਖਵਾਉਣਗੇ ਤਾਂ ਉਹ ਉਸੇ ਹੱਥਾਂ ਦੇ ਨਾਲ ਹੀ ਦੇਣਗੇ। ਵੀਰ ਜੀ ਨਾਲ ਗੱਲਬਾਤ ਕਰਕੇ ਬਹੁਤ ਅੱਛਾ ਲੱਗਿਆ। ਤੁਸੀਂ ਇਸ ਤਰ੍ਹਾਂ ਦੇ ਜਿਹੜੇ ਪੰਜਾਬੀ ਭਰਾ ਉਹਨਾਂ ਨੂੰ ਪ੍ਰਮੋਟ ਕਰਿਆ ਕਰੋ ਤਾਂ ਕਿ ਜਿਹੜੇ ਇਹਨਾਂ ਦੀਆਂ ਰੇਹੜੀਆਂ ਤੇ ਜਾਇਆ ਕਰੋ, ਉਹਨਾਂ ਦੇ ਹੌਸਲੇ ਜਿਹੜੇ ਵਧਾਇਆ ਕਰੋ। ਤੇ ਤੁਸੀਂ ਦੇਖ ਰਹੇ ਹੋ ਬਠਿੰਡਾ ਤੋਂ Sartar News ਤੇ ਮੈਂ ਸਰੋਵਰ ਰਾਏ ਖੰਨਾ।